ਚੰਡੀਗੜ੍ਹ ਪੰਜਾਬ ਦੀ ਰੂਹ ਹੈ, ਪਰ ਹਰ ਵਾਰ ਹਰ ਦਹਾਕੇ ਪੰਜਾਬ ਤੋਂ ਚੰਡੀਗੜ੍ਹ ਨੂੰ ਦੂਰ ਕੀਤਾ ਜਾਂਦਾ ਹੈ। ਤੇ ਹੁਣ ਆਰਟੀਕਲ ਦੋ ਸੌ ਚਾਲੀ, ਕੀ ਜੋ ਬੀਤੇ ਦਿਨੀ ਹੋਇਆ ਇਹ ਕੇਂਦਰ ਸਰਕਾਰ ਦਾ ਇੱਕ Hidden Message ਸੀ ਜਾਂ ਟੈਸਟਿੰਗ ਦਾ ਵਾਟਰ ਸੀ? ਕੀ ਹੋਇਆ ਕਿ ਜਦੋਂ ਪਹਿਲਾਂ ਉਹਨਾਂ ਨੇ ਕਹਿ ਦਿੱਤਾ ਕਿ ਇਸ ਦੇ ਉੱਤੇ ਚਰਚਾ ਹੋ ਸਕਦੀ ਹੈ, ਬੁਲੇਟਿਨ ਦੇ ਵਿੱਚ ਆ ਗਿਆ, ਤਾਂ ਫਿਰ ਕੇਂਦਰ ਦਾ U-Turn, ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝੇ, ਇਸ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੱਲ ਦੇਖਿਆ ਕਿ ਪਹਿਲਾਂ ਆ ਗਿਆ ਕਿ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਉੱਤੇ ਵਿਚਾਰ ਕਰਨਾ ਸੀ, ਸਰਦ ਰੁੱਤ ਵਿੱਚ ਕਿਹਾ ਜਾ ਰਿਹਾ ਸੀ, ਬੁਲੇਟਿਨ ਦੇ ਵਿੱਚ ਆ ਗਿਆ, ਪਰ ਫਿਰ ਕੇਂਦਰ ਦਾ U-Turn ਦੇਖਣ ਨੂੰ ਮਿਲਿਆ ਕਿ ਇਹ ਵਿਚਾਰ ਅਧੀਨ ਹੈ, ਅਜਿਹਾ ਕੋਈ ਫੈਸਲਾ ਨਹੀਂ ਹੋਇਆ। ਕਿ ਇਹ ਟੈਸਟਿੰਗ ਦਾ ਵਾਟਰ ਸੀ ਕਿ ਦੇਖ ਰਹੇ ਸੀ ਕੇਂਦਰ ਕਿ ਅਸੀਂ ਇੱਕ ਛੁਰਲੀ ਜਿਹੀ ਛੱਡ ਦਿੰਦੇ ਹਾਂ, ਜੇ ਰਿਐਕਸ਼ਨ ਤਿੱਖਾ ਹੁੰਦਾ ਤੇ ਵਾਪਸ ਹੋ ਜਾਵਾਂਗੇ, ਜੇ ਨਹੀਂ ਹੋਏਗਾ ਤਾਂ ਫਿਰ ਅੱਗੇ ਵਧ ਜਾਵਾਂਗੇ?
ਦੇਖੋ, ਇੱਕ ਗੱਲ ਨੂੰ ਨਾ ਪਹਿਲਾਂ ਕਲੀਅਰ ਸਮਝੋ ਕਿ ਸਾਡੇ ਨਾ ਬਾਰ-ਬਾਰ ਚੰਡੀਗੜ੍ਹ ਨੂੰ ਲੈ ਕੇ ਸਾਡਾ ਟੈਂਪਰੇਚਰ ਹਕੂਮਤਾਂ ਚੈੱਕ ਕਰਦੀਆਂ ਰਹੀਆਂ। ਇਹ ਹੁੰਦੀਆਂ ਨਹੀਂ, ਪੁਰਾਣੀਆਂ ਹਕੂਮਤਾਂ ਦੀ ਗੱਲ ਵੀ ਕਰਦਾ, ਜਦੋਂ ਕਾਂਗਰਸ ਦਾ ਰਾਜ ਕੇਂਦਰ 'ਚ ਸੀਗਾ ਉਦੋਂ ਵੀ ਚੰਡੀਗੜ੍ਹ ਨੂੰ ਲੈ ਕੇ ਪੰਜਾਬ ਦਾ ਡੀ ਐਨ ਏ, ਪੰਜਾਬ ਦਾ ਉਬਲਦਾ ਖੂਨ, ਉਹਨੂੰ ਇੱਕ ਵਾਰ ਚੈੱਕ ਕੀਤਾ ਗਿਆ। ਇੱਕ ਵਾਰ ਨਹੀਂ, ਕਈ ਵਾਰ ਕੀਤਾ ਗਿਆ। ਮੈਨੂੰ ਯਾਦ ਹੈਗਾ ਕਿ ਕਿਉਂਕਿ ਉੱਨੀ ਸੌ ਛਿਆਹਠ ਤੋਂ ਪਹਿਲਾਂ ਜਦੋਂ ਆਪਾਂ ਜਿਹੜਾ ਦੇਸ਼ ਦੀ ਪਾਰਟੀਸ਼ਨ ਹੋਈ ਹੈ ਉੱਨੀ ਸੌ ਸੰਤਾਲੀ 'ਚ ਹੋਈ ਹੈ, ਸੰਤਾਲੀ ਤੋਂ ਛਪੰਜਾ ਤੱਕ ਇਹ ਜਿਹੜਾ ਚੰਡੀਗੜ੍ਹ ਹੈ ਇਹ ਪਹਿਲਾਂ ਪੈਪਸੂ ਦਾ ਪਾਰਟ ਹੁੰਦਾ ਸੀ, ਪੰਜਾਬ ਵੀ ਪੈਪਸੂ ਦਾ ਪਾਰਟ ਹੁੰਦਾ ਸੀਗਾ ਅਤੇ ਪੈਪਸੂ ਦੇ ਨਾਲ ਮਿਲ ਕੇ ਜਿਹੜਾ ਪੰਜਾਬ ਈਸਟ ਸਟੇਟ ਜਿਹਨੂੰ ਅਸੀਂ ਕਹਿੰਦੇ ਹਾਂ, ਅਤੇ ਨਾਲ ਰਲ ਕੇ ਪੂਰਾ ਪੰਜਾਬ ਬਣਿਆ ਹੋਇਆ ਸੀ। ਔਰ ਬਾਅਦ ਦੇ ਵਿੱਚ ਇਹਨੂੰ ਜਿਹੜਾ ਵਾ ਉੱਨੀ ਸੌ ਛਪੰਜਾ ਤੋਂ ਉੱਨੀ ਸੌ ਛਿਆਹਠ ਦੇ ਵਿੱਚ ਇਹ ਪੂਰਨ ਪੰਜਾਬ ਜਿਹੜਾ ਇਹਦਾ ਦਰਜਾ ਬਣ ਗਿਆ। ਲੇਕਿਨ ਪੰਜਾਬ ਦੇ ਕੁਝ ਸਿਆਸਤਦਾਨਾਂ ਨੇ ਇਸ ਪੰਜਾਬ ਨੂੰ ਛੋਟਾ ਕਰਨ ਲਈ, ਮੈਂ ਤਾਂ ਕਹਿੰਦਾ ਯਾਰ ਪੰਜਾਬੀ ਅੱਧਾ ਇੰਚ ਨਹੀਂ ਜ਼ਮੀਨ ਦਿੰਦੇ, ਅਤੇ ਛੋਟਾ ਕਰਨ ਲਈ ਆਪ ਹੀ ਰੌਲਾ ਪਾ ਲਿਆ ਕਿ ਪੰਜਾਬ ਛੋਟਾ ਕਰ ਲਓ, ਸਾਨੂੰ ਸਾਡੇ ਜੀ ਪੰਜਾਬੀ ਬੋਲਦੇ ਸਾਨੂੰ ਖੇਤਰ ਦੇ ਦਿਓ। ਅਸੀਂ ਉਸ ਚੱਕਰ ਦੇ ਵਿੱਚ ਪੰਜਾਬ ਨੂੰ ਛੋਟਾ ਕਰਾ ਲਿਆ। ਮਕਸਦ ਸੀਗਾ ਆਪਣੀਆਂ ਕੁਰਸੀਆਂ ਨੂੰ ਲੈਣਾ, ਕਿਉਂਕਿ ਜਦੋਂ ਸਰਵੇ ਹੋਇਆ ਉੱਨੀ ਸੌ ਛਿਆਹਠ ਦੇ ਵਿੱਚ ਸ਼ਾਹ ਕਮਿਸ਼ਨ ਬਣਿਆ ਸੀ, ਮੈਨੂੰ ਯਾਦ ਹੈ ਜਦੋਂ ਪੰਜਾਬ ਪੁਨਰਗਠਨ ਹੋਇਆ, ਪੰਜਾਬ ਨਵਾਂ ਪੰਜਾਬ ਬਣਿਆ, ਅਤੇ ਸ਼ਾਹ ਕਮਿਸ਼ਨ ਨੇ ਸਰਵੇ ਕੀਤਾ ਅਤੇ ਉਹਨਾਂ ਨੇ ਇਹ ਕਿਹਾ ਕਿ ਇਕੱਤਰ ਪਰਸੈਂਟ ਲੋਕ ਉੱਥੇ ਹਿੰਦੀ ਭਾਸ਼ੀ ਹੈ ਚੰਡੀਗੜ੍ਹ ਦੇ, ਇਸ ਕਰਕੇ ਇਹਨੂੰ ਹਰਿਆਣੇ ਨੂੰ ਦੇ ਦਿੱਤਾ ਜਾਵੇ। ਲੇਕਿਨ ਉਹ ਜਿਹੜਾ ਚੰਡੀਗੜ੍ਹ ਬਣਿਆ ਸੀ ਉਹ ਪੰਜਾਬ ਦੇ ਕਈ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਪੈਸਾ ਪੰਜਾਬ ਦਾ ਲੱਗਾ ਹੋਇਆ ਸੀ, ਬੜਾ ਰੌਲਾ ਪੈ ਗਿਆ। ਫਿਰ ਇਹ ਕੀਤਾ ਗਿਆ ਸ਼ਾਹ ਕਮਿਸ਼ਨ ਦਾ ਜਦੋਂ ਰੌਲਾ ਰੂਲਾ ਪਿਆ ਬਈ ਹਜੇ ਇਹਨਾਂ ਨੂੰ ਸਾਂਝੇ ਤੌਰ 'ਤੇ ਹਰਿਆਣਾ ਅਤੇ ਪੰਜਾਬ ਨੂੰ ਜਿਹੜਾ ਵਰਤਣ ਲਈ ਦੇ ਦਿਓ ਅਤੇ ਬਾਅਦ ਦੇ ਵਿੱਚ ਅਸੀਂ ਇਹ ਪੰਜਾਬ ਨੂੰ ਟਰਾਂਸਫਰ ਕਰ ਦਾਂਗੇ।
ਇਸ ਤੋਂ ਬਾਅਦ ਫਿਰ ਮੈਥਿਊ ਕਮਿਸ਼ਨ ਬਣਿਆ, ਵੈਂਕ ਵੈਂਕਟ ਕਮਿਸ਼ਨ ਵੀ ਬਣਿਆ, ਦੋ ਕਮਿਸ਼ਨ ਹੋਰ ਬਣੇ ਜਿਨ੍ਹਾਂ ਨੇ ਚੰਡੀਗੜ੍ਹ ਨੂੰ ਹਰਿਆਣੇ ਨੂੰ ਦੇਣ ਦੀ ਵੀ ਇੱਕ ਵਾਰ ਕੋਸ਼ਿਸ਼ ਕੀਤੀ ਔਰ ਇਹਦੇ ਬਾਅਦ ਦੇ ਵਿੱਚ ਫਿਰ ਰੌਲਾ ਪਿਆ। ਫਿਰ ਇੱਕ ਕਮਿਸ਼ਨ ਨੇ ਰਿਪੋਰਟ ਇਹ ਵੀ ਦਿੱਤੀ ਕਿ ਪੰਜਾਬ ਹਰਿਆਣੇ ਨੂੰ ਪੰਤਾਲੀ ਹਜ਼ਾਰ ਸੱਤਰ ਹਜ਼ਾਰ ਏਕੜ ਜ਼ਮੀਨ ਦੇ ਦੇਵੇ ਅਤੇ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਜਾਊਗਾ। ਅਸੀਂ ਤਾਂ ਆਪਣੇ ਪੰਜਾਬੀ ਭਾਸ਼ੀ ਖੇਤਰ ਮੰਗਦੇ ਪਏ ਹਾਂ, ਜਿਹੜੇ ਉੱਧਰ ਚਲੇ ਗਏ ਉਹ ਸਾਨੂੰ ਦੇ ਦਿਓ ਵਾਪਸ। ਇਹ ਸਾਡੇ ਕੋਲ ਸੱਤਰ ਹਜ਼ਾਰ ਏਕੜ, ਉਹ ਚੰਡੀਗੜ੍ਹ ਸਾਡਾ, ਪਿੰਡ ਸਾਡੇ, ਉਜਾੜਿਆ ਤੁਸੀਂ, ਬਣਾਇਆ, ਪੈਸਾ ਪੰਜਾਬ ਦਾ ਲੱਗਾ, ਸਰਮਾਇਆ ਪੰਜਾਬ ਦਾ ਲੱਗਾ, ਜ਼ਮੀਨਾਂ ਪੰਜਾਬ ਦੇ ਪੁੱਤਾਂ ਦੀਆਂ ਲੱਗੀਆਂ, ਅਤੇ ਤੁਸੀਂ ਹਰਿਆਣੇ ਨੂੰ ਅਸੀਂ ਜਿਹੜਾ ਊਂ ਹੀ ਗਿਫਟ ਕਰ ਦਈਏ। ਅਤੇ ਦੋ ਕਮਿਸ਼ਨ ਹੋਰ ਬਣੇ ਬਾਅਦ ਦੇ ਵਿੱਚ, ਫਿਰ ਰੌਲਾ ਰੱਪਾ ਪਿਆ, ਫਿਰ ਉਹ ਖਟਾਈ 'ਚ ਪੈ ਗਿਆ, ਕਿਉਂਕਿ ਪੰਜਾਬੀ ਕਦੀ ਨਹੀਂ ਚਾਹੁੰਦੇ ਸੀਗੇ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਹਰਿਆਣੇ ਨੂੰ ਦੇ ਦਈਏ। ਉਸ ਤੋਂ ਬਾਅਦ ਫਿਰ ਇੱਕ ਵਾਰ ਫਿਰ ਗੱਲ ਇਹ ਚੁੱਕੀ ਗਈ ਸੰਤ ਹਰਚੰਦ ਸਿੰਘ ਲੋਗੋਵਾਲ ਦੇ ਵੇਲੇ, ਅਨੰਦਪੁਰ ਸਾਹਿਬ ਪ੍ਰਸਤਾਵ ਜਿਹੜਾ ਪਾਸ ਹੋਇਆ ਵੀ ਪੰਜਾਬ ਨੂੰ ਖੁਦ ਮੁਖਤਿਆਰੀ ਜਿਹੜਾ ਉਹ ਮਿਲਣੀ ਚਾਹੀਦੀ ਹੈ, ਅਤੇ ਰਾਜੀਵ ਲੌਂਗੋਵਾਲ ਜਿਹੜਾ ਸਮਝੌਤਾ ਹੋਇਆ ਉਹਦੇ 'ਚ ਚੰਡੀਗੜ੍ਹ ਪ ਪੰਜਾਬ ਨੂੰ ਦੇਣ ਬਾਰੇ ਗੱਲ ਹੋਈ ਸੀਗੀ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊਗਾ ਅਤੇ ਜਿਹੜੇ ਪੰਜਾਬੀ ਹਿੰਦੀ ਭਾਸ਼ੀ ਖੇਤਰ ਉੱਧਰ ਚਲ ਜਾਣਗੇ, ਪੰਜਾਬੀ ਭਾਸ਼ੀ। ਲੇਕਿਨ ਮੁਕਤਸਰ 'ਤੇ ਕਈ ਇਹੋ ਜਿਹੇ ਪਿੰਡ ਸੀ ਜਿਹੜੇ ਕਹਿੰਦੇ ਅਸੀਂ ਹਰਿਆਣੇ 'ਚ ਨਹੀਂ ਜਾਣਾ, ਅਸੀਂ ਤਾਂ ਪੰਜਾਬ 'ਚ ਰਹਿਣਾ। ਫਿਰ ਗੱਲ ਉੱਥੇ ਰੌਲਾ ਪੈ ਗਿਆ। ਬਾਅਦ ਦੇ ਵਿੱਚ ਇਹੀ ਮੁੱਦਿਆਂ ਕਰਕੇ ਪੰਜਾਬ 'ਚ ਖਾੜਕੂਵਾਦ ਦੀ ਲਹਿਰ ਉੱਠ ਗਈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਪੰਜਾਬ ਦੇ ਹੱਕਾਂ ਹਕੂਕਾਂ ਲਈ ਹਥਿਆਰ ਚੱਕਣੇ ਪਏ, ਹਕੂਮਤਾਂ ਨਾਲ ਟਕਰਾਵ ਹੋਇਆ। ਯਾਨੀ ਕਹਿਣ ਦਾ ਮੇਰਾ ਮਕਸਦ ਹੈਗਾ, ਚੰਡੀਗੜ੍ਹ ਲਈ ਪੰਜਾਬ ਨੇ ਕੁਰਬਾਨੀਆਂ ਬਹੁਤ ਦਿੱਤੀਆਂ ਹੋਈਆਂ, ਕੁਰਬਾਨੀਆਂ ਵੀ ਦਿੱਤੀਆਂ, ਪੰਜਾਬ ਜਲਿਆ ਵੀ ਹੈ ਅਤੇ ਪੰਜਾਬ ਦੇ ਨਿਰਦੋਸ਼ ਲੋਕ ਵੀ ਮਰੇ ਨੇ, ਪੰਜਾਬ ਦੇ ਨੌਜਵਾਨ ਮੁੰਡੇ ਹਥਿਆਰ ਉਹਨਾਂ ਨੂੰ ਚੁੱਕਣੇ ਪਏ, ਉਹਨਾਂ ਦੇ ਵੀ ਇਨਕਾਊਂਟਰ ਹੋਏ ਨੇ, ਉਹਨਾਂ ਨਾਲ ਵੀ ਜਿਹੜਾ ਵਾ ਇੱਥੇ ਖਾੜਕੂਵਾਦ ਦੀ ਲਹਿਰ ਚੱਲੀ, ਪੰਜਾਬ ਕਿੰਨੇ ਸਾਲ ਪਿੱਛੇ ਚਲਾ ਗਿਆ। ਅਤੇ ਉਹ ਜਿਹੜੀਆਂ ਚੀਜ਼ਾਂ ਤੋਂ ਨਿਕਲ ਕੇ ਪੰਜਾਬ ਹਜੇ ਸੁੱਖ ਦੀ ਸਾਹ ਲੈ ਰਿਹਾ ਹੁੰਦਾ ਅਤੇ ਫਿਰ ਇੱਕ ਵਾਰ ਸਟਾਈਗਰ ਮਾਰ ਕੇ ਚੈੱਕ ਕੀਤਾ ਜਾਂਦਾ ਕਿ ਇਹ ਹਜੇ ਮੁੱਦਾ ਹੈਗਾ ਵੀ ਇਹ ਹਜੇ ਇਹਨਾਂ ਦਾ ਖੂਨ ਉਬਾਲੇ ਮਾਰਦਾ ਪੰਜਾਬੀਆਂ ਦਾ। ਅਤੇ ਤੁਸੀਂ ਦੇਖਿਆ ਕਿ ਹਜੇ ਆਰਟੀਕਲ ਦੀ ਹਜੇ ਉਹ ਗੱਲ ਹੀ ਹੋਈ ਹੈ ਹਜੇ, ਅਤੇ ਪੰਜਾਬ 'ਚ ਹਾਲਾ ਲਾਲਾ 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 ਹੋ ਗਈ, ਪੰਜਾਬ ਖੜ੍ਹਾ ਹੋਣਾ ਸ਼ੁਰੂ ਹੋ ਗਿਆ। ਫਿਰ ਉਹ ਕੇਂਦਰ ਸਰਕਾਰ ਨੇ ਉਹਨੂੰ ਵਾਪਸ ਲਿੱਤਾ, ਲੇਕਿਨ ਫਿਲਹਾਲ ਟਾਲਿਆ, ਵਾਪਸ ਨਹੀਂ ਲਿੱਤਾ।
ਸਵਾਲ ਇਹ ਵੀ ਹੈ ਕਿ ਕੀ ਇਹ ਇਨ ਫਿਊਚਰ ਫਿਰ ਵਾਪਸ ਲਿਆ ਸਕਦੇ?
ਹਾਂ, ਦੇਖੋ, ਉਹਨਾਂ ਨੇ ਜਿਹੜੀ ਕੱਲ੍ਹ ਨੋਟ ਜਾਰੀ ਕੀਤਾ ਪ੍ਰੈਸ ਨੋਟ, ਉਹਦੇ 'ਚ ਕਲੀਅਰ ਲਿਖਿਆ ਕਿ ਅਸੀਂ ਇਹਨੂੰ ਟਾਲ ਰਹੇ ਹਾਂ, ਇਹਨੂੰ ਹਜੇ ਡੈਫਰ ਕਰ ਰਹੇ ਹਾਂ, ਯਾਨੀ ਇਹ ਖੜ੍ਹਾ ਰਹੂਗਾ ਸਿਰ ਦੇ ਉੱਤੇ ਮੁੱਦਾ, ਠੀਕ ਹੈ ਨਾ।
ਚੰਡੀਗੜ੍ਹ ਦੇ ਵਿੱਚ ਉੱਨੀ ਸੌ ਛਪੰਜਾ ਛਿਆਹਠ ਤੋਂ ਪਹਿਲਾਂ ਇੱਕ ਐਮ ਐਲ ਏ ਵੀ ਹੁੰਦਾ ਸੀ, ਉਹਦਾ ਨੰਬਰ ਦਸ ਹੁੰਦਾ ਸੀ ਐਮ ਐਲ ਏ, ਵਿਧਾਨ ਸਭਾ ਹੁੰਦਾ ਸੀ, ਵਿਧਾਨ ਸਭਾ ਹਲਕਾ ਚੰਡੀਗੜ੍ਹ। ਲੇਕਿਨ ਤੁਸੀਂ ਇਹ ਦੇਖੋ ਯਾਰ, ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸਾਕਸ਼ੀ, ਮੈਂ ਇਹ ਸੋਚਦਾ ਪਿਆ ਬਈ ਪੰਜਾਬੀਆਂ ਬਾਰੇ ਤਾਂ ਕਹਾਵਤਾਂ ਲਿਖੀਆਂ ਹੋਈਆਂ ਬਈ ਇਹ ਇੱਕ ਇੰਚ ਜ਼ਮੀਨ ਨਹੀਂ ਕਿਸੇ ਨੂੰ ਦਿੰਦੇ, ਤੇ ਪੰਜਾਬ ਨੇ ਆਪਣਾ ਢਿੱਡ ਵੱਢ ਕੇ ਹਰਿਆਣਾ ਤੇ ਹਿਮਾਚਲ ਨੂੰ ਕਿਵੇਂ ਅਲੱਗ ਕਰ ਲਿਆ? ਬਈ ਕਿਵੇਂ ਤੁਸੀਂ ਕਹਿ ਦਿੱਤਾ ਵੀ ਠੀਕ ਹੈ, ਸਾਡੇ ਕੋਲੋਂ ਹਰਿਆਣਾ ਵੀ ਲੈ ਜਾਓ, ਹਿਮਾਚਲ ਵੀ ਲੈ ਜਾਓ? ਇਹ ਕਿਹੜੇ ਸਿਆਸਤਦਾਨ ਸੀ ਉਸ ਵੇਲੇ ਜਿਨ੍ਹਾਂ ਨੇ ਪੰਜਾਬ ਦਾ ਢਿੱਡ ਵੱਢਤਾ? ਇੱਥੇ ਤਾਂ ਜੱਟ ਜ਼ਮੀਨ ਤੇ ਬੰਨੇ ਪਿੱਛੇ ਲੜ ਪੈਂਦਾ। ਔਰ ਇਹੀ ਗੱਲਾਂ ਕਰਕੇ ਅੱਜ ਜਦੋਂ ਆਪਾਂ ਪੁਰਾਣੇ ਦੌਰ ਨਾਲ ਸੋਚਦੇ ਹਾਂ ਬਈ ਇਹ ਕਿਉਂ ਜ਼ਰੂਰਤਾਂ ਪਈਆਂ, ਫਿਰ ਸਮਝ ਆਉਂਦਾ ਬਈ ਇਹਨਾਂ ਨੂੰ ਲੱਗਦਾ ਸੀਗਾ ਕਿ ਇਹ ਜਿਹੜੀ ਹੈ ਸਿੱਖ ਸਟੇਟ ਬਣੇ, ਸਿੱਖਾਂ ਦੀ ਆਬਾਦੀ ਜ਼ਿਆਦਾ, ਇੱਥੇ ਜਿਹੜੀਆਂ ਸਰਕਾਰਾਂ ਸਾਡੀਆਂ ਬਣਨ। ਉਸ ਤੋਂ ਬਾਅਦ ਤੁਸੀਂ ਦੇਖਿਆ ਬਾਅਦ ਦੇ ਵਿੱਚ ਅਕਾਲੀ ਦਲ ਦੀਆਂ ਸਰਕਾਰਾਂ ਵੀ ਲਗਾਤਾਰ ਬਣੀਆਂ, ਮੁਸਾਫਰ ਸਾਹਿਬ ਦੀ ਸਰਕਾਰ ਬਣੀ, ਜਸਟਿਸ ਗੁਰਨਾਮ ਸਿੰਘ ਦੀ ਬਣੀ, ਬਹੁਤ ਸਰਕਾਰਾਂ ਬਾਅਦ ਦੇ ਵਿੱਚ ਅਕਾਲੀ ਦਲ ਦੀਆਂ ਬਣੀਆਂ, ਸੁਰਜੀਤ ਸਿੰਘ ਬਰਨਾਲਾ ਦੀ ਬਣੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਣੀ ਸਤੱਤਰ ਦੇ ਵਿੱਚ ਆ ਕੇ ਅਠੱਤਰ 'ਚ। ਲਗਾਤਾਰ ਫਿਰ ਸਰਕਾਰਾਂ, ਪੰਜ ਵਾਰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ। ਲੇਕਿਨ ਗੱਲ ਇਹ ਹੈ ਕਿ ਪੰਜਾਬ ਛੋਟਾ ਹੋ ਗਿਆ, ਪੰਜਾਬ ਛੋਟਾ ਹੋ ਗਿਆ ਤੇ ਹੁਣ ਜਿੰਨਾ ਕੁ ਸਾਡਾ ਚੰਡੀਗੜ੍ਹ ਤੇ ਦਾਅਵਾ ਹੈਗਾ, ਸਾਨੂੰ ਤਾਂ ਹਰਿਆਣੇ ਨੂੰ ਵੀ ਓਨਾ ਦਾਅਵਾ ਕਰਾਤਾ। ਕੱਲ੍ਹ ਮੈਂ ਹਿਮਾਚਲ ਦੇ ਮੁੱਖ ਮੰਤਰੀ ਦਾ ਬਿਆਨ ਸੁਣੀ ਜਾਂਦਾ, ਉਹ ਕਹਿੰਦਾ ਸਾਡਾ ਵੀ ਦਾਅਵਾ ਹੈਗਾ ਜੀ। ਸੁ ਹਿਮਾਚਲ ਦੇ ਮੰ ਜਿਹੜੇ ਚੀਫ ਮਿਨਿਸਟਰ ਹੈ ਸੁੱਖੂ, ਉਹ ਕਹਿੰਦੇ ਸਾਡਾ ਵੀ ਦਾਅਵਾ ਜੀ, ਸਾਡਾ ਕਹਿੰਦੇ ਅਸੀਂ ਵੀ ਪੰਜਾਬ ਜਿਹੜਾ ਟੁੱਟਿਆ ਤੇ ਅਸੀਂ ਵੀ ਅਲੱਗ ਹੋਏ ਹਾਂ, ਚੰਡੀਗੜ੍ਹ ਸਾਡੀ ਰਾਜਧਾਨੀ ਵੀ ਹੈਗੀ, ਇਸ ਕਰਕੇ ਸਾਡਾ ਵੀ ਇੱਥੇ ਦਾਅਵਾ ਬਣਦਾ। ਯਾਰ ਪੈਸਾ ਪੰਜਾਬ ਦਾ ਲੱਗਾ, ਕੈਪੀਟਲ ਪੰਜਾਬ ਦੀ ਸੀ, ਦਸ ਸਾਲ ਲਈ ਉਧਾਰੀ ਲਿੱਤੀ, ਉਹ ਵਾਪਸ ਦੇਣਾ ਫਰਜ਼ ਬਣਦਾ। ਇਸ ਦਾ ਮਤਲਬ ਤੁਸੀਂ ਅੱਜ ਵਿਸ਼ਵਾਸ ਬੇਵਿਸ਼ਵਾਸੀ ਹੋ ਜਾਂਦੀ ਆ। ਸੋ ਜਿਵੇਂ ਇਹ ਦੋ ਮੁੱਦੇ ਹੋ ਗਏ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਬਾਅਦ ਦੇ ਵਿੱਚ ਚੰਡੀਗੜ੍ਹ ਦਾ ਮੁੱਦਾ ਹੋ ਗਿਆ। ਇਹ ਦੋ ਮੁੱਦਿਆਂ 'ਚ ਕੇਂਦਰ ਸਰਕਾਰ ਨੇ ਇੱਕ ਵਾਰ ਕਰਕੇ ਭਾਵੇਂ U-Turn ਲਿੱਤੇ ਆ, ਲੇਕਿਨ ਪੰਜਾਬੀਆਂ ਦਾ ਖੂਨ ਉਬਾਲੇ ਮਾਰਦਾ ਔਰ ਕੇਂਦਰ ਦੇ ਉੱਤੇ ਕਾਫੀ ਇਹਦਾ ਦਬਾਅ ਵੀ ਪਿਆ, ਪ੍ਰੈਸ਼ਰ ਵੀ ਹੋਇਆ। ਇੱਥੋਂ ਦੀ ਲੀਡਰਸ਼ਿਪ ਨੇ, ਸੁਨੀਲ ਜਾਖੜ ਨੇ, ਸਿਆਣੇ ਨੇ, ਉਹਨਾਂ ਨੇ ਵੀ ਦਬਾਅ ਮਹਿਸੂਸ ਕੀਤਾ, ਉਹਨਾਂ ਨੇ ਵੀ ਜਿਹੜਾ ਵਾ ਹਾਈ ਕਮਾਨ ਨੂੰ ਕੱਲ੍ਹ ਮੀਟਿੰਗਾਂ ਕਰਕੇ ਇਹ ਫੈਸਲਾ ਲਿੱਤਾ ਕਿ ਅਸੀਂ ਹੋਮ ਮਿਨਿਸਟਰ ਕੋਲ ਜਾਵਾਂਗੇ, ਚੰਡੀਗੜ੍ਹ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ। ਇਹਨੂੰ ਪੰਜਾਬੀ ਖੂਨ ਕਹਿੰਦੇ ਆ, ਬੇਸਿਕ ਇਹਨੂੰ ਕਹਿੰਦੇ ਪੰਜਾਬੀ ਖੂਨ, ਕਿ ਖੜ੍ਹ ਜਾਓ ਪੰਜਾਬ ਲਈ, ਇਹ ਵਕਤ ਹੁੰਦਾ। ਔਰ ਮੈਂ ਕਈ ਲਿਟਰੇਚਰ, ਸਾਹਿਤਿਆਕਾਰ, ਪ੍ਰੋਫੈਸਰਾਂ ਨਾਲ ਗੱਲ ਹੋਈ, ਹਰ ਹਰ ਤਿਆਰ ਹੋ ਗਿਆ ਸੀ, ਉਹ ਕਹਿੰਦੇ ਪੰਜਾਬ ਦੀ ਜੰਗ ਸ਼ੁਰੂ ਹੋ ਰਹੀ ਹੈ, ਪੰਜਾਬ ਦੀ ਜੰਗ ਲੜੀ ਜਾਊਗੀ। ਸੋ ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਇੱਦਾਂ ਦੇ ਡਿਸੀਜ਼ਨ, ਇੱਦਾਂ ਦੇ ਫੈਸਲੇ ਲੈਣ ਤੋਂ ਪਹਿਲਾਂ ਇੱਕ ਵਾਰ ਪੂਰਾ ਸਕੈਨ ਕਰਨਾ ਚਾਹੀਦਾ ਔਰ ਇਹ ਮੁੱਦੇ ਡੈਫਰ ਨਹੀਂ ਕਰਨੇ ਚਾਹੀਦੇ, ਇਹਨਾਂ ਨੂੰ ਰੱਦ ਕਰਨਾ ਚਾਹੀਦਾ, ਕਿਉਂਕਿ ਪੰਜਾਬ ਜਿਹੜਾ ਵਾ ਉਹ ਚੰਡੀਗੜ੍ਹ ਪੰਜਾਬ ਦਾ, ਠੀਕ ਹੈ ਨਾ? ਤੇ ਸਾਡੇ ਰਗਾਂ ਦੇ ਵਿੱਚੋਂ ਚੰਡੀਗੜ੍ਹ ਨਹੀਂ ਨਿਕਲ ਸਕਦਾ, ਸਾਡੇ ਰਗਾਂ ਚੋਂ ਨਹੀਂ ਨਿਕਲ ਸਕਦਾ। ਜਿੰਨਾ ਮਰਜ਼ੀ ਖਰੜ 'ਚ ਹਿੰਦੀ ਭਾਸ਼ੀ ਲੈ ਆਉਣ, ਡੈਮੋਗ੍ਰਾਫੀ ਜਿੰਨੀ ਮਰਜ਼ੀ ਆਸ-ਪਾਸ ਚੇਂਜ ਕਰ ਦੇਣ, ਸਰਵੇ ਕਰਾ ਲੈਣ ਦੁਬਾਰਾ, ਫਿਰ ਵੀ ਸਾਡੀਆਂ ਰਗਾਂ 'ਚੋਂ ਚੰਡੀਗੜ੍ਹ ਨਹੀਂ ਨਿਕਲ ਸਕਦਾ।
ਇਹ ਪੰਜਾਬ ਕਹਿੰਦਾ ਹੈ, ਦਾਅਵਾ ਕਰਦਾ ਹੈ ਕਿ ਚੰਡੀਗੜ੍ਹ ਸਾਡੇ ਖੂਨ ਚੋਂ ਨਹੀਂ ਨਿਕਲ ਸਕਦਾ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਬਾਰ-ਬਾਰ ਕੇਂਦਰ ਸਰਕਾਰ ਆਪਣਾ ਰਾਜ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਚੰਡੀਗੜ੍ਹ ਨੂੰ ਯੂਟੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਉਹਦੇ ਵਿੱਚ ਕੋਈ Hidden Message ਨਹੀਂ ਹੈ ਕਿ ਤੁਸੀਂ ਜਿੰਨਾ ਮਰਜ਼ੀ ਰੌਲਾ ਪਾ ਲਓ ਕਿ ਸਾਡੀ ਕੈਪੀਟਲ ਹੈ, ਸਾਡੀ ਰਾਜਧਾਨੀ ਹੈ, ਪਰ ਇਹ ਆਖਰਕਾਰ ਕੇਂਦਰ ਦੇ ਹੱਥ 'ਚ ਹੀ ਆਉਣੀ ਹੈ, ਅਸੀਂ ਯੂਟੀ ਬਣਾਉਣੀ ਹੈ, ਇਹ ਤਾਂ ਨਹੀਂ ਲੋਕਾਂ ਨੂੰ ਦੱਸ ਰਹੇ ਹੋ?
ਦੇਖੋ, ਪਤਾ ਕੀ ਹੈ, ਬੇਸਿਕ ਸਾਕਸ਼ੀ ਇਹ ਗੱਲ ਹੈਗੀ ਹੈ ਕਿ ਪੰਜਾਬ ਦੀ ਨਾ ਜਿਹੜੀ ਪੰਜਾਬ ਦੀ ਜਿਹੜੀ ਸਾਡੀ ਅਸਲ 'ਚ ਪਹਿਚਾਣ ਹੈ, ਸਾਡੀ ਪਹਿਚਾਣ ਹੈਗੀ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿਪਾਹੀ ਹਾਂ। ਸਭ ਤੋਂ ਵੱਡੀ ਪਹਿਚਾਣ ਇਹੀ ਹੈ ਨਾ ਕਿ ਪੰਜਾਬ ਗੁਰੂ ਗੋਬਿੰਦ ਸਿੰਘ ਦਾ, ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਦਾ, ਤੇ ਸਾਰੀ ਪੰਜਾਬ ਦੀ ਜਨਤਾ ਜਿਵੇਂ ਬਾਕੀ ਮੁਲਕਾਂ 'ਚ ਵੀ ਇਹਨਾਂ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨੂੰ ਫੋਲੋ ਕਰਦੀ ਹੈ ਤੇ ਉਹਨਾਂ ਦੇ ਲੜ ਲੱਗੀ ਹੋਈ ਹੈ। ਤੇ ਲੈ ਦੇ ਕੇ ਸਾਡੇ ਸਾਰਿਆਂ ਦੇ ਸਰਵੋੱਚ ਜਿਹੜੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਸਾਫ਼ ਹੈਗਾ ਕਿ ਜ਼ੁਲਮ ਨਹੀਂ ਸਹਿਣਾ। ਦਸਵੇਂ ਪਾਤਸ਼ਾਹ ਨੇ ਹੀ ਦੱਸਿਆ ਆਪਣੇ ਹੱਕ, ਆਪਣੇ ਹਕੂਕਾਂ ਲਈ ਜ਼ੁਲਮ ਨਹੀਂ ਸਹਿਣਾ ਚਾਹੀਦਾ, ਆਪਣਾ ਪਰਿਵਾਰ ਵਾਰ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕੀਤਾ? ਉਹਨਾਂ ਨੇ ਪੂਰਾ ਪਰਿਵਾਰ ਵਾਰਤਾ। ਕਿਉਂ ਵਾਰਿਆ? ਸਿਰਫ ਮੁਗਲਾਂ ਦੇ ਜ਼ੁਲਮਾਂ ਦੀ ਖਾਤਰ। ਉਹਨਾਂ ਦੇ ਜ਼ੁਲਮ ਜ਼ੁਲਮ ਵੀ ਉਹਨਾਂ ਦੇ ਉੱਤੇ ਨਹੀਂ ਹੋ ਰਹੇ ਸੀ, ਜ਼ੁਲਮ ਵੀ ਉਹਨਾਂ ਦੇ ਇਹ ਲੱਗਦਾ ਸੀ ਕਿ ਜਿਹੜੇ ਉੱਥੇ ਉਹਨਾਂ ਦੇ ਪੰਜਾਬ ਦੇ ਲੋਕ ਨੇ ਜਾਂ ਇੱਥੇ ਲੋਕ ਨੇ, ਉਹਨਾਂ ਨੂੰ ਜ਼ਬਰਦਸਤੀ ਧਰਮ ਦੇ ਵਿੱਚ ਪਰਿਵਰਤਨ ਕਰਾਇਆ ਜਾ ਰਿਹਾ, ਤੇ ਉਸੇ ਜ਼ੁਲਮਾਂ ਕਰਕੇ ਉਹ ਸਰਬੰਸਦਾਨੀ ਇਸੇ ਕਹੇ ਜਾਂਦੇ, ਉਹਨਾਂ ਨੇ ਪਰਿਵਾਰ ਵਾਰਤਾ, ਜ਼ੁਲਮ ਦੇ ਖਿਲਾਫ ਵਾਲਿਆ। ਤੇ ਉਹਨਾਂ ਨੇ ਆਪਣੇ ਹੱਕਾਂ ਦੇ ਲਈ ਇਹ ਵੀ ਕਿਹਾ ਕਿ ਆਪਣੇ ਹੱਕਾਂ ਦੇ ਲਈ ਖੜ੍ਹਨਾ ਚਾਹੀਦਾ। ਉਹਨਾਂ ਤੋਂ ਸਾਨੂੰ ਪੰਜਾਬ ਤੋਂ ਸੰਦੇਸ਼ ਮਿਲਦਾ, ਉਹ ਜਿਹੜਾ ਸੰਦੇਸ਼ ਹੈ ਸਾਡੀਆਂ ਰਗਾਂ 'ਚ ਹੈਗਾ, ਠੀਕ ਹੈ ਨਾ? ਭਾਵੇਂ ਕੋਈ ਪਤਿਤ ਸਿੱਖ ਹੈ, ਭਾਵੇਂ ਗੁਰਸਿੱਖ ਹੈ, ਲੇਕਿਨ ਖੂਨ ਜਿਹੜਾ ਵਾ ਦਸਵੇਂ ਪਾਤਸ਼ਾਹ ਦਾ, ਇਹ ਗੱਲ ਸਾਫ਼ ਹੈ। ਤੁਸੀਂ ਕਿਸੇ ਵੀ ਜਗ੍ਹਾ 'ਤੇ ਜਾਂਦੇ ਹੋਏ ਪੰ ਤੁਸੀਂ ਦੇਖੋ, ਕੋਈ ਵੀ ਹੋਵੇ, ਭਾਵੇਂ ਉਹ ਪੰਜਾਬੀ ਹੋਵੇ, ਕਿਤੇ ਜ਼ੁਲਮ ਹੋ ਰਿਹਾ ਹੋਵੇ ਉੱਥੇ ਖੜ੍ਹ ਜਾਏਗਾ, ਬਈ ਨਹੀਂ ਮੈਂ ਜ਼ੁਲਮ ਨਹੀਂ ਹੋਣ ਦੇਣਾ। ਇਹ ਪੰਜਾਬ ਦੀ ਪਹਿਚਾਣ ਹੈ। ਅਤੇ ਜੇ ਸਾਡੇ ਹੀ ਹੱਕਾਂ ਹਕੂਕਾਂ 'ਤੇ ਡਾਕੇ ਮਾਰੇ ਜਾਣਗੇ, ਪੰਜਾਬ ਕਿਵੇਂ ਨਹੀਂ ਖੜ੍ਹਾ ਹੋਊਗਾ? ਪੰਜਾਬ ਨੂੰ ਤਾਂ ਕਈ ਵਾਰ ਟੈਸਟ ਕਰ ਲਿਆ, ਕਈ ਵਾਰ ਟੈਸਟ ਕਰ ਲਿਆ। ਐਮਰਜੈਂਸੀ ਤੋਂ ਟੈਸਟ ਹੋਇਆ ਪੰਜਾਬ ਸਭ ਤੋਂ ਪਹਿਲਾਂ ਕਿ ਐਮਰਜੈਂਸੀ ਲਾਈ ਗਈ, ਇਕੱਲਾ ਪੰਜਾਬ ਸੀ ਜਿਹਨੇ ਉਸ ਇੰਦਰਾ ਗਾਂਧੀ ਦੀਆਂ ਜੜ੍ਹਾਂ ਨੂੰ ਜਿਹੜਾ ਹੱਕ ਹਿਲਾ ਕੇ ਰੱਖ ਦਿੱਤਾ। ਹਾਲਾਂਕਿ ਉਹਦਾ ਸੰਤਾਪ ਸਾਨੂੰ ਭੋਗਣਾ ਪਿਆ, ਠੀਕ ਹੈ ਨਾ, ਸਾਨੂੰ ਸੰਤਾਪ ਭੋਗਣਾ ਪਿਆ ਉਸਦਾ, ਲੇਕਿਨ ਸਾਡੀਆਂ ਜੜ੍ਹਾਂ ਜਿਹੜੀਆਂ ਇੰਦਰਾ ਗਾਂਧੀ ਦੀਆਂ ਉਹ ਪੰਜਾਬ ਨੇ ਹਿਲਾਈਆਂ, ਕਿਉਂਕਿ ਅਸੀਂ ਜ਼ੁਲਮ ਨਹੀਂ ਸਹਿ ਸਕਦੇ। ਐਮਰਜੈਂਸੀ ਕਿਵੇਂ ਕੋਈ ਲਾ ਦੂਗਾ? ਕਿਸਾਨੀ ਅੰਦੋਲਨ 'ਚ ਵੀ ਤੁਸੀਂ ਦੇਖਿਆ ਪੰਜਾਬ ਖੜ੍ਹਿਆ ਸਾਰਾ, ਉਹਦੇ 'ਚ ਕਿਸੇ ਨਹੀਂ ਦੇਖਿਆ ਇਹ ਮੇਰਾ ਸਿੱਖ ਭਾਈ ਹੈ, ਹਿੰਦੂ ਭਾਈ ਹੈ, ਸਾਰਿਆਂ ਨੇ ਖੜ੍ਹ ਕੇ ਪੰਜਾਬ ਦੇ ਨਾਲ ਖੜ੍ਹੇ ਨੇ ਅਤੇ ਉਹਨਾਂ ਨੇ ਕਿਸਾਨੀ ਅੰਦੋਲਨ ਜਿਹੜਾ ਜਿੱਤਿਆ, ਫਤਿਹ ਹਾਸਲ ਕੀਤੀ ਆ।
ਫਿਰ ਗੱਲ ਬੀ ਬੀ ਐਮ ਬੀ ਦੀ ਆਈ। ਬੀ ਬੀ ਐਮ ਬੀ ਦੇ ਵਿੱਚ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਲੋਕਾਂ 'ਚ ਜਦੋਂ ਗੱਲ ਹੋਈ ਤੇ ਪੰਜਾਬ ਚੜ੍ਹ ਕੇ ਖੜ੍ਹਾ ਹੋ ਗਿਆ ਵੀ ਬੀ ਬੀ ਐਮ ਬੀ ਦੇ ਹੱਕਾਂ ਹਕੂਕਾਂ ਨੂੰ ਅਸੀਂ ਆਪਣਾ ਨਹੀਂ ਖੋਹਣ ਦਿਆਂਗੇ। ਫਿਰ ਪੰਜਾਬ ਯੂਨੀਵਰਸਿਟੀ ਵਿਧਾਨ ਸਭਾ ਨੂੰ ਹਰਿਆਣੇ ਨੂੰ ਦੇਣ ਦੀ ਗੱਲ ਆ ਗਈ ਕਿ ਹਰਿਆਣੇ ਨੂੰ ਵਿਧਾਨ ਸਭਾ ਅਲੱਗ ਦਿੱਤੀ ਜਾਊਗੀ ਜੀ ਚੰਡੀਗੜ੍ਹੋਂ। ਉਹਦੀ ਚਿੱਠੀ ਵਾਇਰਲ ਹੋ ਗਈ, ਬੜਾ ਰੌਲਾ ਪੈ ਗਿਆ ਪੰਜਾਬ 'ਚ। ਪੰਜਾਬ ਵਾਲਿਆਂ ਨੇ ਕਹਿ ਤਾ ਇੱਕ ਇੰਚ ਨਹੀਂ ਜਗ੍ਹਾ ਦੇਣ ਦਿਆਂਗੇ ਹਰਿਆਣੇ ਨੂੰ। ਜਦੋਂ ਹਰਿਆਣੇ ਨੂੰ ਅਸੀਂ ਜਗ੍ਹਾ ਅਲੱਗ ਕਰਤਾ, ਉਹਨਾਂ ਨੂੰ ਅਸੀਂ ਸੋਨੇ ਦੀ ਖਾਨ ਦੇ ਨਾਲ ਮਿਲਾ ਦਿੱਤਾ। ਗੁੜਗਾਵਾਂ, ਦਿੱਲੀ, ਐਨ ਸੀ ਆਰ ਸਾਰੀ, ਸਾਰੇ ਉੱਥੇ ਅਰਬਾਂ ਖਰਬਾਪਤੀ ਹੋ ਗਏ ਐਨ ਸੀ ਆਰ 'ਚ। ਗੁੜਗਾਵਾਂ ਉੱਥੇ, ਫਰੀਦਾਬਾਦ ਉੱਥੇ, ਪਲਵਲ ਉੱਥੇ, ਸੋਨੀਪਤ ਉੱਥੇ। ਅਤੇ ਜਦੋਂ ਅਸੀਂ ਸੋਨੇ ਦੀ ਖਾਨ ਤੁਹਾਨੂੰ ਦੇ ਦਿੱਤੀ, ਉਹਦੇ ਨਾਲ ਮਿਲਾਤਾ, ਫਿਰ ਤੁਹਾਨੂੰ ਚੰਡੀਗੜ੍ਹ ਦਾ ਹੱਕ ਦਸ ਸਾਲਾਂ ਲਈ ਸੀ, ਛੱਡ ਦੇਣਾ ਚਾਹੀਦਾ ਸੀ। ਲੇਕਿਨ ਕੇਂਦਰ ਦੇ ਸਿਆਸਤਦਾਨਾਂ ਨੇ, ਔਰ ਮੈਂ ਪੰਜਾਬ ਦੇ ਵੀ ਸਿਆਸਤਦਾਨਾਂ ਦਾ ਕਸੂਰ ਮੰਨਦਾ, ਇਹਨਾਂ ਨੇ ਮਿਲ ਕੇ ਉਹ ਪੰਜਾਬ ਦਾ ਹਾਲ ਕੀਤਾ ਕਿ ਅੱਜ ਅਸੀਂ ਆਪਣੀ ਕੈਪੀਟਲ ਲਈ ਤਰਸਦੇ ਪਏ ਹਾਂ। ਫਿਰ ਸਾਨੂੰ ਟੈਸਟ ਕਰ ਲਿਆ ਪੰਜਾਬ ਯੂਨੀਵਰਸਿਟੀ ਲਈ, ਫਿਰ ਟੈਸਟ ਕਰ ਲਿਆ ਜੀ ਹੁਣ ਅਸੀਂ ਇਹਨੂੰ ਜਿਹੜੀ ਆ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਲੱਗੇ ਹਾਂ। ਪੰਜਾਬ ਦੇ ਲੋਕ ਇਹ ਸਹਿਣ ਨਹੀਂ ਕਰਦੇ ਆ। ਭਾਰਤੀ ਜਨਤਾ ਪਾਰਟੀ ਨੂੰ ਵੀ ਇਹ ਸਮਝ ਆਇਆ ਕਿ ਪੰਜਾਬ ਦੇ ਨਾਲ ਖੜ੍ਹਨਾ ਪਏਗਾ। ਜਾਖੜ ਵੀ ਇਸੇ ਕਰਕੇ ਖੜ੍ਹੇ ਨੇ। ਓਪਨ ਬਿਆਨ ਆਇਆ ਕਿ ਪੰਜਾਬ ਦੇ ਹੱਕਾਂ 'ਤੇ ਡਾਕਾ ਨਹੀਂ ਵੱਜਣ ਦਿੱਤਾ ਜਾਏਗਾ। ਸੋ ਮੈਂ ਇਹ ਕਹਿਣ ਦਾ ਮਕਸਦ ਹੈਗਾ ਕਿ ਸਾਨੂੰ ਬਾਰ-ਬਾਰ ਬਾਰ-ਬਾਰ ਪੈਨਸਲਿਨ ਦਾ ਟੀਕਾ ਨਾ ਲਾਇਆ ਜਾਵੇ। ਅੱਗੇ ਪੰਜਾਬ ਬੜਾ ਸੰਤਾਪ ਭੁਗਤ ਚੁੱਕਾ, ਬਹੁਤ ਮਤਲਬ ਜਿਹੜਾ ਪੰਜਾਬ ਨੇ ਆਪਣੇ ਜ਼ਖਮ ਸੀਨੇ 'ਤੇ ਰੱਖੇ ਹੋਏ ਆ। ਅਸੀਂ ਉਹਨਾਂ ਸਟੇਜਾਂ ਤੋਂ ਨਿਕਲਦੇ ਪਏ ਹਾਂ ਕਿ ਸਾਡੀ ਇੰਡਸਟਰੀ ਸਾਰੀ ਇੱਥੋਂ ਬੱਦੀ ਗਗਰੇਟ ਲੈ ਗਏ, ਉਹ ਵੀ ਪੰਜਾਬ ਦੇ ਹੱਕਾਂ 'ਤੇ ਡਾਕਾ। ਮੈਂ ਤਾਂ ਕਹਿੰਦਾ ਜੀ ਉਹ ਵੀ ਜਿਹੜੇ ਨਾ ਜਿਹੜੀ ਪੂਰੇ ਡਾਕੂਮੈਂਟਸ ਹੈ ਨਸ਼ਰ ਹੋਣੇ ਚਾਹੀਦੇ ਆ ਵੀ ਪੰਜਾਬ ਦੇ ਆਸ-ਪਾਸ ਜਿੰਨੇ ਸਟੇਟਾਂ ਸੀਗੀਆਂ, ਰਾਜ ਸੀਗੇ, ਪਹਾੜੀ ਰਾਜ, ਜੇ ਐਂਡ ਕੇ, ਹਿਮਾਚਲ, ਇਹਨਾਂ ਨੂੰ ਟੈਕਸ ਪੈਕੇਜ ਕਿਹਨਾਂ ਨੇ ਦਿੱਤਾ, ਕਿਉਂ ਦਿੱਤਾ? ਸਾਡੇ ਕਠੂਏ ਚਲੀ ਗਈ ਸਾਰੀ ਇੰਡਸਟਰੀ, ਇੱਧਰੋਂ ਗਗਰੇਟ ਚਲੀ ਗਈ, ਉੱਧਰੋਂ ਬੱਦੀ ਚਲੀ ਗਈ, ਅਤੇ ਇਹ ਪੰਜਾਬ 'ਤੇ ਡਾਕਾ ਨਹੀਂ ਵੱਜਿਆ? ਪੰਜਾਬ ਦੇ ਪੰਜਾਬ ਦੇ ਲੋਕ ਇੱਥੋਂ ਇੰਡਸਟਰੀ ਲੈ ਕੇ ਚਲੇ ਗਏ। ਸੋ ਆਪਾਂ ਨੂੰ ਇਹ ਚੀਜ਼ਾਂ 'ਤੇ ਪਹਿਰਾ ਦੇਣ ਦੀ ਲੋੜ ਹੈ। ਪੰਜਾਬ ਵੈਂਟੀਲੇਟਰ 'ਤੇ ਹੈ। ਪਹਿਲੀ ਗੱਲ ਸੁਣ ਲਓ, ਵੈਂਟੀਲੇਟਰ ਮੈਂ ਵਰਡ ਯੂਜ਼ ਕਰ ਰਿਹਾ। ਔਰ ਖਾਸ ਕਰਕੇ ਇਹ ਜਿਹੜੀ ਪਾਵਨ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਜੋਸ਼ੀਲੇ ਲੋਕ ਨੇ। ਇੱਥੇ ਭਾਵੇਂ ਭੁੱਖੇ ਵੀ ਰਹਿ ਲਾਂਗੇ, ਲੇਕਿਨ ਅਸੀਂ ਦੂਸਰੇ ਨੂੰ ਭੁੱਖਾ ਨਹੀਂ ਦੇਖ ਸਕਦੇ, ਅਸੀਂ ਕਿਸੇ 'ਤੇ ਜ਼ੁਲਮ ਨਹੀਂ ਦੇਖ ਸਕਦੇ। ਇਸ ਕਰਕੇ ਮੈਨੂੰ ਜੇ ਆਪਣੀ ਹੋਸ਼ ਅਤੇ ਸਮਝ ਨਾਲ ਜਿੰਨੀ ਕੁ ਮੈਂ ਗੱਲ ਕਰ ਸਕਦਾ ਕਿ ਪੰਜਾਬ ਨੂੰ ਮੈਨੂੰ ਲੱਗਦਾ ਬਸ ਕਰਨਾ ਚਾਹੀਦਾ, ਇੰਨਾ ਤੰਗ ਨਹੀਂ ਕਰਨਾ ਚਾਹੀਦਾ ਕਿ ਇੱਥੇ ਜਿਹੜੇ ਹੈ ਲੋਕਾਂ ਦਾ ਉਹ ਇੱਕ ਵਾਰ ਫਿਰ ਲਾਵਾ ਫੁੱਟੇ ਅਤੇ ਫਿਰ ਪੰਜਾਬ ਨੂੰ ਜਿਹੜਾ ਇਹ ਲੱਗਿਆ ਕਿ ਬਦਨਾਮ ਕੀਤਾ ਜਾ ਸਕੇ, ਦੇਖੋ ਪੰਜਾਬ ਬੇਵਜ੍ਹਾ ਖੜ੍ਹ ਜਾਂਦਾ ਜੀ, ਪੰਜਾਬ ਐਵੇਂ ਅੜ ਜਾਂਦਾ ਜੀ। ਸਾਡੇ 'ਤੇ ਇਹੀ ਦੋਸ਼ ਲੱਗਦੇ ਆ ਨਾ ਕਿ ਪੰਜਾਬ ਬੇਵਜ੍ਹਾ ਹੀ ਅੜਦਾ ਜੀ, ਬੇਵਜ੍ਹਾ ਖੜ੍ਹਦਾ। ਇਹ ਗੱਲਾਂ ਕਰਕੇ ਹੁੰਦਾ, ਹੋਰ ਕੋਈ ਗੱਲਾਂ ਨਹੀਂ ਹੈਗੀਆਂ।
ਉਹਨੇ ਪਹਿਲਾਂ ਤੁਸੀਂ ਤੰਗ ਕਰਦੇ ਹੋ ਤਾਂ ਫਿਰ ਤੁਸੀਂ ਕਹਿੰਦੇ ਕਿ ਪੰਜਾਬ ਸਾਡੇ ਮੂਹਰੇ ਖੜ੍ਹ ਜਾਂਦਾ। ਬਾਕੀ ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸੋ ਕੇਂਦਰ ਸਰਕਾਰ ਨੇ ਜਦੋਂ ਕੱਲ ਬੀਤੇ ਦਿਨੀ ਬੁਲੇਟਿਨ ਦੇ ਵਿੱਚ ਆਇਆ ਕਿ ਸਰਦ ਰੁੱਤ ਦੇ ਸੈਸ਼ਨ ਜੋ ਹੋਣਾ, ਉਸ ਵਿੱਚ ਇਹ ਵਿਚਾਰ ਚਰਚਾ ਹੋ ਸਕਦੀ ਹੈ, ਪਰ ਜਦੋਂ ਪੰਜਾਬ ਆਪਣੇ ਹੱਕਾਂ ਦੇ ਲਈ ਮੁੜ ਤੋਂ ਖੜਾ ਹੋਇਆ, ਪੰਜਾਬ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਤੇ ਕੇਂਦਰ ਸਰਕਾਰ ਨੇ U-Turn ਲੈ ਲਿਆ। ਫਿਲਹਾਲ ਦੇ ਲਈ ਇਹ ਡੈਫਰ ਕੀਤਾ ਗਿਆ। ਭਵਿੱਖ ਦੇ ਵਿੱਚ ਕੀ ਮੁੜ ਤੋਂ ਕੇਂਦਰ ਸਰਕਾਰ ਅਜਿਹਾ ਕਰੇਗੀ, ਕਦੋਂ ਕਰੇਗੀ? ਕਿਉਂਕਿ ਲਗਾਤਾਰ ਪੰਜਾਬ ਆਪਣੀ ਜਿਹੜੀ ਰਾਜਧਾਨੀ ਵਾਪਸ ਮੰਗ ਰਿਹਾ, ਪਰ ਉਸ ਨੂੰ ਦਿੱਤੀ ਨਹੀਂ ਜਾ ਰਹੀ ਹੈ। ਹੁਣ ਹੋਰ ਕੀ ਕੁਝ ਹੁੰਦਾ ਇਸ ਦੇ ਉੱਤੇ, ਇਹ ਆਉਂਦੇ ਸਮੇਂ ਨੂੰ ਪਤਾ ਲੱਗੇਗਾ। ਕੈਮਰਾਮੈਨ ਰਾਹੁਲ ਦੇ ਨਾਲ ਮੈਂ ਸਾਕਸ਼ੀ ਕੌਰ।